ਸਿੱਖਿਆ ਦੇ ਮਿਆਰ ਨੂੰ ਹੋਰ ਉੱਚਾ ਚੁੱਕਣ ਲਈ ਸੂਬੇ ਦੀ ਭਗਵੰਤ ਮਾਨ ਸਰਕਾਰ ਲਗਾਤਾਰ ਯਤਨ ਕਰ ਰਹੀ ਹੈ। ਇਸੇ ਲੜੀ ਤਹਿਤ ਪੰਜਾਬ ਦੇ ਪਿੰਡਾਂ 'ਚ ਵੀ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਵਿੱਚ ਕੁੱਲ 114 ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ 179 ਹੋਰ ਉਸਾਰੀ ਅਧੀਨ ਹਨ। ਇਹ ਨਵੀਆਂ ਬਣ ਰਹੀਆਂ ਲਾਇਬ੍ਰੇਰੀਆਂ ਏਸੀ, ਇਨਵਰਟਰ, ਸੀਸੀਟੀਵੀ ਕੈਮਰੇ, ਵਾਈਫਾਈ ਵਰਗੀਆਂ ਸਹੂਲਤਾਂ ਦੇ ਨਾਲ ਲੈਸ ਹੋਣਗੀਆਂ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਲਈ 64 ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ ਲਈ 6 ਲਾਇਬ੍ਰੇਰੀਆਂ ਸਥਾਪਿਤ ਕੀਤੇ ਜਾਣ ਦਾ ਟੀਚਾ ਰੱਖਿਆ ਗਿਆ ਹੈ।
ਮੇਰਾ ਨਾਮ ਨਿਰਭੈ ਸਿੰਘ ਹੈ। ਮੈਂ ਜੇਈ ਦੀ ਕਰ ਰਿਹਾ। ਮੈਂ ਹੁਣ ਜਦੋਂ ਮੈਨੂੰ ਲੈਕਚਰ ਲਾਉਣੇ ਹੁੰਦੇ ਨੇ, ਮੈਂ ਕੰਪਿਊਟਰ 'ਤੇ ਲਾ ਲੈਂਦਾ ਕਿਉਂਕਿ ਕੰਪਿਊਟਰ ਇੱਥੇ ਬਹੁਤ ਨੇ। ਅਤੇ ਬਾਕੀ ਹੁਣ ਇੱਥੇ ਕਿਤਾਬਾਂ ਵੀ ਬਹੁਤ ਨੇ, ਕਿਤਾਬਾਂ ਜੇਈ ਦੀ ਚੱਕ ਲਓ, ਜਿਹੜੀ ਮਰਜ਼ੀ ਚੱਕ ਲਓ, ਸਾਰੀਆਂ ਹੁੰਦੀਆਂ ਨੇ। ਕੰਸਿਸਟੈਂਸੀ ਬਣਦੀ ਹੈ ਹੁਣ ਬੰਦਾ ਇੱਥੇ ਆ ਕੇ ਪੜ੍ਹਨ ਦਾ ਮਾਹੌਲ ਬਹੁਤ ਵਧੀਆ।
ਲਾਇਬ੍ਰੇਰੀ ਦੇ ਵਿੱਚ 31 ਸੀਟਾਂ ਨੇ, ਬਹੁਤ ਸ਼ਾਨਦਾਰ ਸੋਫੇ ਲਾਏ ਨੇ ਜੀ, ਏਸੀ ਲੱਗਿਆ ਹੋਇਆ ਹੈ, ਇਨਵਰਟਰ ਵੀ ਲੱਗਿਆ ਹੋਇਆ ਹੈ ਕੰਪਿਊਟਰਾਂ ਵਾਸਤੇ, ਵਾਈਫਾਈ ਵੀ ਫ੍ਰੀ ਹੈ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਹਰ ਵਿਸ਼ੇ ਦੀ ਕਿਤਾਬ ਪਈ ਹੈ। ਵੱਡੇ ਅਫਸਰ ਬਣਨ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ, ਕੀ ਕੀ ਚਾਹੀਦਾ, ਉੱਥੇ ਕਿਤਾਬ ਪਈ ਹੈ।